Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਕਣਕ ਦੀ ਵਾਢੀ ਹੋਣ ਤੇ ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਸਨ ਕਿ ਮੰਡੀਆਂ ਵਿੱਚ ਪੱਲੇਦਾਰਾਂ ਅਤੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ, ਪਰ ਮੰਡੀਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸਾਨਾਂ ਦੀ ਫਸਲ ਖੁੱਲੇ ਅਸਮਾਨ ਹੇਠਾਂ ਪਈ ਹੋਈ ਹੈ, ਜੋ ਕਿ ਮੌਸਮ ਵਿਭਾਗ ਵੱਲੋਂ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ ਦੋ ਚਾਰ ਦਿਨਾਂ ਵਿੱਚ ਭਾਰੀ ਬਰਸਾਤ ਹੋ ਸਕਦੀ ਹੈ। ਉੱਥੇ ਹੀ ਪੱਲੇਦਾਰਾਂ ਭੁਪਿੰਦਰ ਬਿੱਲ, ਸੰਗੇਸ਼ਵਰ ਯਾਦਵ, ਰਕੇਸ਼ ਕੁਮਾਰ ਅਤੇ ਕੁਲਵੰਤ ਸਿੰਘ ਨੇ ਕਿਹਾ ਕਿ ਪਹਿਲਾਂ ਸਾਨੂੰ ਬਾਰਦਾਨੇ ਦੀ ਥੋੜੀ ਮੁਸ਼ਕਿਲ ਆਈ ਸੀ, ਜੋ ਕਿ ਪੂਰੀ ਹੋ ਚੁੱਕੀ ਹੈ। ਸਾਡੀ ਲੇਬਰ ਸਹੀ ਤਰ੍ਹਾਂ ਕੰਮ ਕਰ ਰਹੀ ਹੈ, ਪਰ ਲਿਫਟਿੰਗ ਨਾ ਹੋਣ ਕਾਰਨ ਸਾਨੂੰ ਪਰੇਸ਼ਾਨੀ ਆ ਰਹੀ ਹੈ। ਦੂਜੇ ਪਾਸੇ ਮੌਸਮ ਖਰਾਬ ਹੋਣ ਦੇ ਵੀ ਆਸਾਰ ਨਜ਼ਰ ਆ ਰਹੇ ਹਨ। ਜੇਕਰ ਬਰਸਾਤ ਹੁੰਦੀ ਹੈ ਤਾਂ ਫਸਲ ਖਰਾਬ ਹੋ ਜਾਏਗੀ ਤੇ ਸਾਨੂੰ ਦੁਬਾਰਾ ਮਿਹਨਤ ਕਰਨੀ ਪਵੇਗੀ। ਇਸ ਦੀ ਭਰਪਾਈ ਕੌਣ ਕਰੇਗਾ? ਸਾਡੀ ਮੰਗ ਹੈ ਕਿ ਲਿਫਟਿੰਗ ਟਾਈਮ ਨਾਲ ਆ ਜਾਵੇ ਤੇ ਅਸੀਂ ਟਾਈਮ ਨਾਲ ਵਿਹਲੇ ਹੋ ਜਾਈਏ। ਉੱਥੇ ਹੀ ਆੜ੍ਹਤੀਏ ਸ਼ਮਸ਼ੇਰ ਸਿੰਘ, ਦੀਪ ਸਿੰਘ ਬਾਜਵਾ ਅਤੇ ਪਲਵਿੰਦਰ ਸਿੰਘ ਨੇ ਕਿਹਾ ਕਿ ਵਾਢੀ ਦਾ ਸੀਜ਼ਨ ਵੀਹ ਅਪ੍ਰੈਲ ਤੋਂ ਸ਼ੁਰੂ ਹੋ ਕੇ ਛੱਬੀ ਤਰੀਕ ਤੱਕ ਖਤਮ ਹੋ ਗਿਆ ਸੀ। ਇਸੇ ਤਹਿਤ ਮੰਡੀਆਂ ਵਿੱਚ ਕਿਸਾਨਾਂ ਵੱਲੋਂ ਲਗਾਤਾਰ ਆਪਣੀ ਫਸਲ ਸੁੱਟਣ ਨਾਲ ਮੰਡੀਆਂ ਵਿੱਚ ਫਸਲਾਂ ਦੇ ਅੰਬਾਰ ਲੱਗ ਗਏ ਹਨ। ਉਹਨਾਂ ਕਿਹਾ ਕਿ ਲੇਬਰ ਕੋਲੋਂ ਅਜੇ ਲੁਹਾਈ ਦਾ ਹੀ ਕੰਮ ਹੋਇਆ ਹੈ, ਭਰਾਈ ਦਾ ਕੰਮ ਅਜੇ ਚੱਲ ਰਿਹਾ ਹੈ। ਹਫ਼ਤੇ ਦੇ ਵਿੱਚ ਵਿੱਚ ਇਸ ਤਰ੍ਹਾਂ ਸਾਰੀ ਫਸਲ ਮੰਡੀਆਂ ਵਿੱਚ ਆਉਣ ਨਾਲ ਹੀ ਮੰਡੀਆਂ ਵਿੱਚ ਅੰਬਾਰ ਲੱਗੇ ਹੋਏ ਹਨ। ਟੈਂਡਰ ਨਵੇਂ ਹੋਣ ਕਾਰਨ ਲਿਫਟਿੰਗ ਲਈ ਸਾਨੂੰ ਆਪਣੀਆਂ ਗੱਡੀਆਂ ਦੀ ਵਰਤੋਂ ਕਰਨੀ ਪੈ ਰਹੀ। ਜਦੋਂ ਇਸ ਬਾਰੇ ਮੈਨੇਜਰ ਹਰਪਾਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕਿ ਮੇਰੇ ਗੁਦਾਮਾਂ 'ਚ ਜੋ ਲਿਫਟਿੰਗ ਆ ਰਹੀ ਹੈ ਉਹ ਬਹੁਤ ਵਧੀਆ ਆ ਰਹੀ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈ। ਅਸੀਂ ਰੋਜ਼ ਦੀ ਰੋਜ਼ ਟਰਾਲੀਆਂ ਖਾਲੀ ਕਰਕੇ ਵਾਪਸ ਭੇਜੀ ਜਾ ਰਹੇ ਹਾਂ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਜੀ ਪਹਿਲਾਂ ਤਾਂ ਬਾਰਦਾਨਾ ਨਹੀਂ ਮਿਲਦਾ ਤੇ ਬਾਰਦਾਨਾ ਅੱਜ ਮਿਲਿਆ, ਕਈ ਦਿਨ ਹੋ ਗਏ ਮੁੱਕੇ ਨੂੰ।
ਹੂੰ ਜੀ।
ਤੇ ਮਗਰੋਂ ਫਿਰ ਟਰਾਲੀਆਂ ਦੀ ਲਿਫਟਿੰਗ ਨਹੀਂ ਹੋ ਰਹੀ।
ਹੂੰ
ਇਹਦੇ 'ਚ ਟੈਂਡਰ ਤਾਰਿਆ ਜਿਹਨੇ, ਉਹਨੂੰ ਟਰਾਲੀਆਂ ਭੇਜੇ, ਗੱਡੀ ਭੇਜੇ।
ਹੂੰ
ਇਹ ਬੱਦਲਵਾਈ ਹੋਣ ਡਈ ਆ ਜੀ, ਬਾਰਿਸ਼ ਦਾ ਮੌਸਮ ਆ ਗਿਆ ਤੇ ਇਹਦਾ ਨੁਕਸਾਨ ਹੋ ਗਿਆ, ਕੌਣ ਭਰੂਗਾ?
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਆ ਵੀ ਇੱਥੇ ਟਰਾਲੀਆਂ ਆਉਣ ਤੇ ਮਾਲ ਚੁੱਕਿਆ ਜਾਏ।
मेरा नाम मोहम्मद।
ਕਿ
कमी आ रही है जी, चार दिन हो गया वहाँ गाड़ी जाने का, ट्राली जाने का, अभी वापस नहीं आई है। कहीं बारिश हो गया, वो परेशानी होंगे हम लोग।
हम्म
बस जुम्मेवारी है मेरा, यही बात है जी। चार दिन हो गया, अभी गाड़ी नहीं आया है।
और क्या मांग है आपकी? मांग क्या है आपकी?
मांगे है कि हमको गाड़ी चाहिए, माल उठाना है, कि मौसम का कोई गारंटी नहीं होता है, कभी भी आ सकता है बारिश, उसमें हम लोगों का परेशानी होगा, नुकसान होगा।
हम्म नुकसान होगा।
कमी बाबूजी कुछ नहीं है, कमी एक ही है कि लिफ्टिंग थोड़ा कमी हो रहा है। हाँ जी।
ਲਿਫਟਿੰਗ नहीं आ रही?
हाँ, लिफ्टिंग आ ही नहीं रही। कल मांग बाबूजी वही लिफ्टिंग थोड़ा सोचते हैं तेज़ी से हो जाए बाबूजी।
क्या मांग है आपकी?
लेबर तो पूर है, गरीब कमी है।
बस गाड़ी नहीं आ रही?
नहीं आ रहा है।
क्या मांग है आपकी?
कोई मांग नहीं, गाड़ी आ जाएगा, लोड हो जाएगा।
गाड़ी आनी चाहिए।
हाँ, आने चाहिए।
और लेबर की कोई कमी नहीं?
कोई कमी नहीं लेबर।
ਐਤਕੀ ਜੋ ਮੰਡੀ ਦਾ ਸੀਜ਼ਨ ਹੈ, ਉਹ ਵੀਹ ਤਰੀਕ ਵੀਹ ਅਪ੍ਰੈਲ ਨੂੰ ਸ਼ੁਰੂ ਹੋਇਆ। ਸਾਰੇ ਕਿਤੇ ਮੰਡੀਆਂ ਜਿਹੜੀਆਂ ਵੀਹ ਅਪ੍ਰੈਲ ਨੂੰ ਖੁੱਲ੍ਹੀਆਂ। ਵੀਹ ਅਪ੍ਰੈਲ ਨੂੰ ਕਣਕ ਦੀ ਜਿਹੜੀ ਵਢਾਈ ਹੈ ਸ਼ੁਰੂ ਹੋ ਗਈ ਅਤੇ ਅੱਜ ਜਿੱਦਾਂ ਕਿ ਛੱਬੀ ਸਤਾਈ ਤਰੀਕ ਨੂੰ ਕਣਕ ਜਿਹੜੀ ਸਾਰੀ ਵੱਢੀ ਗਈ। ਇੱਕਦਮ ਹਫ਼ਤੇ ਦੇ ਵਿੱਚ ਸਾਰੀ ਕਣਕ ਵੱਢੀ ਜਾਣ ਕਾਰਨ ਜਿਹੜੀ ਮੰਡੀ ਮੰਡੀ ਦੇ ਵਿੱਚ ਕਣਕ ਆ ਚੁੱਕੀ ਹੈ ਅਤੇ ਇਹ ਜਿਹੜੇ ਜਿੰਨੀ ਵੀ ਲੇਬਰ ਸੀ, ਇਹਨਾਂ ਸਾਰਿਆਂ ਕੋਲ ਮਸਾਂ ਕਣਕ ਦਾ ਲਵਾਈ ਦਾ ਕੰਮ ਹੀ ਹੋਇਆ ਹੈ। ਹਜੇ ਸਫਾਈ ਜਿਹੜੀ ਉਹ ਨਾਲ ਨਾਲ ਪੱਖੇ ਨਾਲ ਸਫਾਈ ਕਰਕੇ ਅਤੇ ਕਣਕ ਦੀ ਭਰਾਈ ਸ਼ੁਰੂ ਹੋ ਰਹੀ ਹੈ। ਭਰਾਈ ਸਿਰਫ ਲੇਬਰ ਦੀ ਥੋੜ੍ਹੀ ਜਿਹੀ ਲੇਬਰ ਜਿਹੜੀ ਆ ਉਹ ਵੀ ਕੰਮ ਪੂਰਾ ਜ਼ੋਰ ਨਾਲ ਹੀ ਕਰ ਰਹੀ ਆ, ਪਰ ਇਹ ਆ ਕਿ ਇੱਕ ਜਿਹੜਾ ਕਿ ਇੰਨਾ ਕੰਮ ਹਫ਼ਤੇ ਦੇ ਵਿੱਚ ਖਤਮ ਹੋ ਜਾਣ ਕਾਰਨ ਜਿਹੜਾ ਕਿ ਅਨਾਜ ਜਿਹੜਾ ਮੰਡੀਆਂ ਦੇ ਵਿੱਚ ਖੁੱਲ੍ਹਾ ਪਿਆ ਹੋਇਆ ਹੈ।
ਕੋਈ ਲਿਫਟਿੰਗ ਦੀ ਕਮੀ ਤਾਂ ਨਹੀਂ ਕੋਈ ਹੈਗੀ?
ਨਹੀਂ, ਲਿਫਟਿੰਗ ਦੀ ਕੋਈ ਕਮੀ ਨਹੀਂ ਹੈ। ਇਹ ਆ ਕਿ ਐਤਕੀ ਜੋ ਕਿ ਟੈਂਡਰਕਾਰ ਨੇ ਉਹ ਥੋੜ੍ਹੇ ਨਵੇਂ ਟੈਂਡਰਕਾਰ ਨੇ, ਜਿਸ ਦੇ ਕਾਰਨ ਸਾਨੂੰ ਗੱਡੀਆਂ ਅਤੇ ਸਾਧਨ ਜਿਹੜੇ ਖੁਦ ਨੂੰ ਹੀ ਆਪ ਹੀ ਸਾਨੂੰ ਮਤਲਬ ਕਰਨੇ ਪੈਂਦੇ ਨੇ।
ਹੋਰ ਕੁਛ?
ਕਮੀ ਤੇ ਸਰਦਾਰ ਜੀ ਕੋਈ ਨਹੀਂ ਕਿਸੇ ਕਿਸਮ ਦੀ ਵੀ। ਕਮੀ ਇੱਕ ਵਾ ਵੀ ਵੀਹ ਤਰੀਕ ਨੂੰ ਵਾਢੀ ਸ਼ੁਰੂ ਹੋਈ ਸੀ ਤੇ ਕੰਬਾਈਨਾਂ ਜਿਹੜੀਆਂ ਵਾ ਬਹੁਤ ਜ਼ਿਆਦਾ, ਇੱਕ ਇੱਕ ਪਿੰਡ 'ਚ ਦਸ ਦਸ ਬਾਰਾਂ ਬਾਰਾਂ ਕੰਬਾਈਨਾਂ, ਤੇ ਛੱਬੀ ਤਰੀਕ ਨੂੰ ਵਾਢੀ ਖਤਮ ਹੋ ਗਈ। ਛੇਆਂ ਦਿਨਾਂ ਦੇ ਵਿੱਚ ਜਿਹੜੀ ਕਣਕ ਵੱਢ ਕੇ ਸਾਰੀ ਮੰਡੀਆਂ 'ਚ ਆ ਗਈ ਤੇ ਪੰਜ ਛੇ ਹਫ਼ਤੇ ਦੇ ਵਿੱਚ ਵਿੱਚ ਕਣਕ ਜਿਹੜੀ ਆ ਉਹਨੂੰ ਪੱਖੇ ਦੀ ਸਫਾਈ ਕਰਕੇ ਬੋਰੀਆਂ 'ਚ ਭਰਾਈ ਨਹੀਂ ਕਰ ਸਕਦੇ ਆਪਾਂ, ਕਿਉਂਕਿ ਜਿੰਨੀ ਜਿੰਨੀ ਲੇਬਰ ਆੜ ਕੋ ਵੀਹ ਵੀਹ ਪੱਚੀ ਪੱਚੀ ਬੰਦੇ ਹੈਗੇ ਲੇਬਰ, ਉਹ ਬੰਦੇ ਮਹਾਂ ਟਰਾਲੀਆਂ ਹੀ ਲਾ ਸਕਦੇ ਆ ਥੱਲੇ। ਇਸ ਕਰਕੇ ਹੁਣ ਕਣਕ ਦੀ ਵਾਢੀ ਜਿਹੜੀ ਖਤਮ ਹੋ ਗਈ ਆ, ਹੁਣ ਭਰਾਈ ਸ਼ੁਰੂ ਕਰਕੇ ਨਾਲ ਦੀ ਨਾਲ ਲਿਫਟਿੰਗ ਕਰ ਰਹੇ ਆ। ਸਭ ਤੋਂ ਵੱਧ ਵਾ ਵੀ ਇਹੀ ਕਮੀ ਆ ਵੀ ਜਿਹੜੀ ਛੇਤੀ ਤੋਂ ਛੇਤੀ ਕਣਕ ਮੰਡੀਆਂ 'ਚ ਆਉਣ ਕਰਕੇ ਇਹ ਦਿੱਕਤ ਆਈ ਵੀ ਸਾਨੂੰ ਟਰਾਲੀਆਂ ਦਾ ਕੰਡਾ ਕਰਕੇ ਕਣਕ ਲਾਉਣੀ ਪਈ ਤੇ ਜੱਟ ਜਿਹੜਾ ਵਾ ਇੰਨੇ ਦਿਨ ਖਲੋਂਦਾ ਨਹੀਂ ਮੰਡੀਆਂ ਦੇ ਵਿੱਚ ਵੀ ਇੱਕ ਇੱਕ ਦੋ ਦੋ ਦਿਨ, ਜੇ ਇਹਨਾਂ ਨੂੰ ਤੋਲ ਕੇ ਲੱਗੀ ਹੈ ਤੇ ਜੱਟ ਨੂੰ ਤਿੰਨ ਤਿੰਨ ਚਾਰ ਚਾਰ ਦਿਨ ਵੀ ਮੰਡੀ 'ਚ ਲੱਗ ਸਕਦੇ। ਇਸ ਕਰਕੇ ਜਿਹੜੀ ਆ ਇਹ ਮਤਲਬ ਛੇ ਦਿਨ ਦੀ ਵਾਢੀ ਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ ਵੀ ਇੰਨੀ ਛੇਤੀ ਕਣਕ ਨੂੰ ਸੰਭਾਲਿਆ ਜਾਵੇ।
ਲੇਬਰ ਦੀ ਕਮੀ ਆਈ ਹੈ?
ਨਹੀਂ, ਲੇਬਰ ਦੀ ਕਮੀ ਤਾਂ ਠੀਕ ਹੈ, ਲੇਬਰ ਤਾਂ ਚਲੋ ਵੀਹ ਵੀਹ ਅਠਾਰਾਂ ਅਠਾਰਾਂ ਪੰਦਰਾਂ ਪੰਦਰਾਂ ਬੰਦੇ ਹੈਗੇ ਆ, ਪਰ ਇੰਨੇ ਬੰਦੇ ਮਹਾਂ ਟਰਾਲੀਆਂ ਕੰਡਾ ਕਰਕੇ ਲਾ ਸਕਦੇ ਆ। ਹੋ ਸਕਦਾ ਵਾ ਜਿੰਨਾ ਕੋਲ ਗੱਡੀਆਂ ਟਰਾਲੀਆਂ ਘੱਟ ਨੇ, ਆਪਣਾ ਮਾਲ ਦੇ ਰੂਟੀਨ ਜਿੰਨਾ ਕੁ ਭਈਏ ਭਰਦੇ ਉਹਨਾਂ ਕੁ ਜਾਈ ਜਾ ਰਿਹਾ ਨਾਲੋਂ ਨਾਲ। ਲਿਫਟਿੰਗ ਦੀ ਕੋਈ ਕਮੀ ਨਹੀਂ ਕਿ ਦੇਖੋ ਜਿਹੜਾ ਛੇਆਂ ਦਿਨਾਂ 'ਚ ਮਾਲ ਆ ਗਿਆ, ਇਹ ਜਾਂਦਿਆਂ ਜਾਂਦਿਆਂ ਨੂੰ ਵੀਹ ਦਿਨ ਲੱਗਣੇ ਘੱਟ ਤੋਂ ਘੱਟ।
ਮੇਰੇ ਜਿਹੜੇ ਮੇਰੇ ਗਡਾਊਨ ਦੇ ਵਿੱਚ ਡਿਊਟੀ ਲੱਗੀ ਹੈ ਨਾ, ਇੱਥੇ ਮੇਰੇ ਕੋਲ ਰੋਜ਼ ਦੀ ਪੱਚੀ ਤੋਂ ਛੱਬੀ ਹਜ਼ਾਰ ਬੋਰੀ ਅਨਲੋਡ ਹੋ ਜਾਂਦੀ। ਮੇਰੇ ਬਾਹਰ ਕੋਈ ਇੱਕ ਸਿੰਗਲ ਗੱਡੀ ਨਹੀਂ ਬਕਾਇਆ ਰਹਿੰਦੀ।
ਜੀ।
ਜਿੰਨਾ ਮਾਲ ਹੁੰਦਾ, ਡੇਲੀ ਦੀ ਡੇਲੀ ਅਨਲੋਡ ਹੋ ਜਾਂਦਾ।
ਤੇ ਪਰ ਇਹ ਕਮੀ ਕਿਉਂ ਕਹਿ ਰਹੇ ਫਿਰ ਉਹ?
ਕਮੀ ਮੇਰੇ ਮੇਰੀ ਮੰਡੀ ਦੇ ਵਿੱਚ ਜਾਂ ਮੇਰੇ ਗਡਾਊਨ 'ਚ ਕੋਈ ਕਮੀ ਨਹੀਂ ਹੈਗੀ, ਹੋਰ ਕਿਸੇ ਗਡਾਊਨ ਦੇ ਵਿੱਚ ਹੋ ਸਕਦੀ।
ਜੀ।
ਇੱਥੇ ਤਾਂ ਮੇਰੇ ਕੋਲ ਹੁਣ ਤੁਸੀਂ ਵੇਖ ਸਕਦੇ ਬਾਹਰ ਇੱਕ ਸਿੰਗਲ ਗੱਡੀ ਨਹੀਂ ਕੋਈ ਖਲੋਤੀ।